ਦੋਸਤੋ, ਸੱਚ ਸੱਚ ਹੀ ਹੁੰਦਾ ਹੈ, ਝੂਠ ਝੂਠ ਹੀ ਹੁੰਦਾ। ਇੱਕ ਧੋਬੀ ਲਵੇ ਇੱਕ ਗਧਾ ਹੁੰਦਾ। ਉਹ ਹਰ ਰੋਜ਼ ਕੱਪੜੇ ਧੋਣ ਵਾਸਤੇ ਨਦੀ ਦੇ ਕਿਨਾਰੇ ਜਾਂਦਾ। ਨਦੀ ਦੇ ਕਿਨਾਰੇ ਇੱਕ ਦਿਨ ਉਸ ਨੂੰ ਇੱਕ ਬਹੁਤ ਚਮਕਵਾਂ ਪੱਥਰ ਥਿਆ ਜਾਂਦਾ। ਉਹਨੇ ਆਖਿਆ ਵੀ ਪੱਥਰ ਕਿੰਨਾ ਸੋਹਣਾ ਹੈ, ਵੀ ਆਪਾਂ ਇਹ ਪੱਥਰ ਨੂੰ ਗਧੇ ਦੇ ਗਲ ਦੇ ਵਿੱਚ ਬੰਨ੍ਹ ਦਿੰਦੇ ਹਾਂ। ਤਾਂ ਉਹ ਪੱਥਰ ਚੱਕਦਾ, ਧੋ ਕੇ ਪੱਥਰ ਨੂੰ ਗਧੇ ਦੇ ਗਲ ਦੇ ਵਿੱਚ ਬੰਨ੍ਹ ਦਿੰਦਾ ਤੇ ਘਰੇ ਆ ਜਾਂਦਾ। ਪੰਜ ਸੱਤ ਦਿਨ ਲੰਘਦੇ ਨੇ ਤੇ ਉਹ ਵੀ ਪੱਥਰ ਨੂੰ ਹਰ ਰੋਜ਼ ਧੋਂਦਾ, ਜਿਉਂ-ਜਿਉਂ ਧੋਈ ਜਾਂਦਾ ਤੇ ਪੱਥਰ ਹੋਰ-ਹੋਰ ਚਮਕੀ ਜਾਂਦਾ। ਲੇਕਿਨ ਉਹ ਪੱਥਰ ਨਹੀਂ ਸੀ, ਇੱਕ ਹੀਰਾ ਸੀ। ਉੱਥੋਂ ਦੀ ਇੱਕ ਜਵਾਰੀ ਲੰਘਿਆ ਜਾਂਦਾ ਸੀ। ਜਵਾਰੀ ਨੇ ਦੇਖਿਆ ਵੀ ਗਧੇ ਦੇ ਗਲ ਦੇ ਵਿੱਚ ਬਹੁਤ ਕੀਮਤੀ ਹੀਰਾ ਹੈ, ਆਪਾਂ ਕਿਉਂ ਨਾ ਇਹ ਧੋਬੀ ਨੂੰ ਪੁੱਛੀਏ ਵੀ ਇਹ ਕਿੱਥੋਂ ਲਿਆਇਆ। ਤਾਂ ਉਹ ਧੋਬੀ ਲਵੇ ਆ ਕੇ ਕਹਿੰਦਾ, ਤੂੰ ਜਿਹੜਾ ਉਹ ਗਧੇ ਦੇ ਗਲ ਦੇ ਵਿੱਚ ਪੱਥਰ ਬੰਨਿਆ ਹੋਇਆ, ਤੂੰ ਉਹ ਕਿੱਥੋਂ ਲਿਆਇਆ? ਤਾਂ ਉਹ ਕਹਿੰਦਾ, ਮੈਂ ਤਾਂ ਇਹ ਨਦੀ ਦੇ ਕਿਨਾਰੇ ਥਿਆਇਆ ਸੀ, ਮੈਂ ਉੱਥੋਂ ਚੱਕ ਲਿਆ ਤੇ ਮੈਂ ਗਧੇ ਦੇ ਗਲ ਦੇ ਵਿੱਚ ਬੰਨ੍ਹਤਾ। ਤਾਂ ਉਹ ਜਵਾਰੀ ਕਹਿੰਦਾ, ਤੂੰ ਐਂ ਕਰ, ਮੈਨੂੰ ਇਹ ਪੰਜ ਰੁਪਈਆਂ ਦਾ ਵੇਚ ਦੇ। ਉਹ ਧੋਬੀ ਕਹਿੰਦਾ, ਠੀਕ ਹੈ, ਤੂੰ ਲੈ ਜਾ ਜੇ ਤੈਨੂੰ ਲੋੜ ਹੈ। ਪੰਜ ਰੁਪਈਏ ਯਾਨੀ ਕਿ ਉਦੋਂ ਬਹੁਤ ਜ਼ਿਆਦੇ ਸੀ, ਲੇਕਿਨ ਉਹ ਪੰਜ ਰੁਪਈਆਂ ਦਾ ਪੱਥਰ ਨਹੀਂ ਸੀ, ਕਰੋੜਾਂ ਦੀ ਕੀਮਤ ਦਾ ਪੱਥਰ ਸੀ, ਕਿਉਂਕਿ ਬਹੁਤ ਮਹਿੰਗਾ ਹੀਰਾ ਸੀ। ਤਾਂ ਉਹ ਜਵਾਰੀ ਉਹ ਤੋਂ ਪੰਜ ਰੁਪਈਆਂ ਦਾ ਉਹ ਹੀਰਾ ਲੈ ਜਾਂਦਾ ਤੇ ਘਰੇ ਆ ਕੇ ਉਹ ਹੀਰੇ ਨੂੰ ਜਦੋਂ ਕੱਪੜੇ ਦੇ ਵਿੱਚੋਂ ਖੋਲ੍ਹਦਾ ਤਾਂ ਉਹ ਡਿੱਗ ਪੈਂਦਾ ਤੇ ਉਹਦੇ ਟੋਟੇ-ਟੋਟੇ ਹੋ ਜਾਂਦੇ ਨੇ। ਤੇ ਉਹ ਜਵਾਰੀ ਸੋਚਣ ਲੱਗ ਜਾਂਦਾ ਵੀ ਆਹ ਕੀ ਹੋ ਗਿਆ, ਮੈਨੂੰ ਘਾਟਾ ਪੈ ਗਿਆ। ਲੇਕਿਨ ਉਹ ਪੱਥਰ ਚੋਂ ਇੱਕ ਆਵਾਜ਼ ਆਉਂਦੀ ਹੈ, ਉਹ ਜਵਾਰੀ ਨੂੰ ਕਹਿੰਦਾ, ਤੈਨੂੰ ਤਾਂ ਮੇਰੀ ਕੀਮਤ ਦਾ ਪਤਾ ਸੀ ਵੀ ਮੈਂ ਇੰਨਾ ਮਹਿੰਗਾ, ਤੈਂ ਉਹ ਧੋਬੀ ਨੂੰ ਕਾਹਤੋਂ ਝੂਠ ਬੋਲਿਆ ਵੀ ਤੂੰ ਪੰਜ ਰੁਪਈਆਂ ਦਾ ਮੈਨੂੰ ਦੇ ਦੇ। ਉਹ ਵਿਚਾਰੇ ਧੋਬੀ ਨੂੰ ਪਤਾ ਨਹੀਂ ਸੀ ਤੈਨੂੰ ਪੰਜ ਰੁਪਈਆਂ ਦੇ ਦਿੱਤਾ, ਲੇਕਿਨ ਤੂੰ ਤਾਂ ਸੱਚ ਬੋਲਦਾ ਨਾ ਵੀ ਇਹ heerey di kimat ਬਹੁਤ ਜ਼ਿਆਦੇ ਹੈ ਤੇ ਬਹੁਤ ਮਹਿੰਗਾ ਹੈ, ਤੂੰ ਤਾਂ ਮੇਰਾ ਮੁੱਲ ਹੀ ਘਟਾਤਾ, ਲੇਕਿਨ ਤੈਨੂੰ ਇਹੀ ਫਲ ਮਿਲ ਗਿਆ, ਮੈਂ ਟੁੱਟ ਗਿਆ ਤੇ ਮੇਰੇ ਟੋਟੇ ਟੋਟੇ ਹੋ ਗਏ, ਹੁਣ ਮੈਂ ਕਿਸੇ ਕੀਮਤ ਦਾ ਨਹੀਂ ਰਿਹਾ। ਤੇ ਇਸ ਕਰਕੇ ਉਹ ਹੀਰਾ ਸੀ ਜਿਹੜਾ ਟੋਟੇ ਟੋਟੇ ਹੋ ਗਿਆ। ਜਵਾਰੀ ਕਹਿੰਦਾ, ਹਾਂ ਠੀਕ ਹੈ, ਮੈਨੂੰ ਤੇਰੀ ਕੀਮਤ ਦਾ ਪਤਾ ਸੀ, ਲੇਕਿਨ ਮੈਂ ਉਹ ਧੋਬੀ ਦੇ ਮੂਹਰੇ ਇੱਕ ਝੂਠ ਬੋਲਿਆ ਵੀ ਇਹ ਪੱਥਰ ਹੈ, ਜੇ ਮੈਂ ਉਹਨੂੰ ਸੱਚ ਦੱਸ ਦਿੰਦਾ ਤਾਂ ਸ਼ਾਇਦ ਤੇਰੀ ਕੀਮਤ ਬਹੁਤ ਜ਼ਿਆਦੇ ਮਹਿੰਗੀ ਪੈਂਦੀ। ਇਸ ਕਰਕੇ ਹੀਰਿਆਂ ਦਾ ਪਤਾ ਨਹੀਂ ਹੁੰਦਾ ਦੋਸਤੋ, ਕਿੰਨੀ ਕੁ ਕੀਮਤ ਹੈ, ਕਿਹੜਾ ਹੀਰਾ ਹੈ। ਉਹ ਭੋਲੇ ਭਾਲੇ ਧੋਬੀ ਨੇ ਆਪਦੇ ਗਧੇ ਦੇ ਗਲ ਦੇ ਵਿੱਚ ਹੀ ਬੰਨ੍ਹ ਕੇ ਰੱਖਿਆ। ਨਾ ਗਧੇ ਨੂੰ ਪਤਾ ਸੀ ਵੀ ਮੇਰੇ ਗਲ ਦੇ ਵਿੱਚ ਹੀਰਾ ਪਾਇਆ ਹੋਇਆ, ਨਾ ਉਹ ਧੋਬੀ ਨੂੰ ਪਤਾ ਸੀ ਵਿਚਾਰੇ ਨੂੰ ਵੀ ਇਹ ਹੀਰਾ ਹੈ। ਇਸ ਤਰ੍ਹਾਂ ਉਹਨੇ ਝੂਠ ਬੋਲ ਕੇ ਹੀਰਾ ਲਿਆਂਦਾ, ਲੇਕਿਨ ਝੂਠ ਤਾਂ ਝੂਠ ਹੀ ਰਹਿ ਗਿਆ। ਉਹੀ ਹੀਰਾ ਅੱਜ ਟੋਟੇ ਟੋਟੇ ਹੋ ਗਿਆ।